ਤੇ ਇੱਕ ਮਾਡਲ ਦਾ ਰੈਡੀਏਟਰ ਵੀ ਟਰੈਕਟਰ ਦਾ ਨਾਲ ਦਾ।
ਠੀਕ ਹੈ ਬਈ।
24 ਸਾਲ ਹੋ ਗਏ ਇੱਥੇ, ਮੰਨ ਕੇ ਚੱਲ 20 20 21 21 ਮਾਡਲਾਂ ਦੇ ਰੇਡੀਏਟਰ ਬਦਲੇ ਪਏ ਹੁੰਦੇ ਆ।
ਨਾਲ ਦੇ ਨਹੀਂ ਰਹਿੰਦਾ।
ਹੁਣ ਤੂੰ ਇਹਦੇ ਤੋਂ ਅੰਦਾਜ਼ਾ ਲਾ ਲਾ ਵੀ ਹਜੇ ਤੱਕ ਇੱਕ ਮਾਡਲ ਦਾ ਰੈਡੀਏਟਰ ਨਾਲ ਦਾ 24 ਸਾਲ ਹੋ ਗਏ, ਵੀ ਟਰੈਕਟਰ ਕਿੰਨਾ ਕੁ ਚੱਲਿਆ ਹੋਊਗਾ।
ਹਾਂ ਬਈ। ਹਾਂ, ਕਿੰਨਾ ਕੁ ਚੱਲਿਆ ਬਈ?
ਵੀ ਬਾਹਲਾ ਤਾਂ ਆਪਾਂ ਚਲੋ ਕਹਿੰਦੇ ਨਹੀਂਗੇ, ਘੱਟੋ ਘੱਟ ਮੰਨ ਕੇ ਚੱਲੋ ਵੀ ਨਾਲ ਦਾ 70% ਇੰਜਨ ਪਿਆ ਹੈਗਾ, ਘੱਟੋ ਘੱਟ ਕਹਿਣਾ, ਇਹ ਤੋਂ ਵੱਧ ਆਵੇ ਵੱਧ ਨਿਕਲੂਗਾ, ਆਪਾਂ ਘੱਟ ਤੋਂ ਘੱਟ ਦੱਸਦੇ ਹਾਂ ਤੇ ਨਾਲ ਦਾ।
ਹਾਂ ਹਾਂ ਬਈ। ਠੀਕ ਹੈ ਬਈ। ਹਾਂ ਬਈ। ਠੀਕ ਹੈ ਬਈ।
ਹਜੇ ਤੱਕ ਇਹ ਗੱਲ ਨਹੀਂ ਵੀ ਟਰੈਕਟਰ ਨੂੰ ਕਿਤੇ ਚਾਬੀ ਲੱਗੀ ਹੋਊ ਜਾਂ ਲੱਗਣ ਵਾਲੀ ਹੋਊ, ਨਾ ਇੰਜਨ ਨੂੰ, ਨਾ ਗੇਅਰ ਨੂੰ, ਨਾ ਪੰਪ ਨੂੰ।
ਹਾਂ ਬਈ।
ਇਹ ਟਰੈਕਟਰ ਤਾਂ।
ਠੀਕ ਹੈ ਬਈ। ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood TV ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਆਜੋ ਤੁਹਾਨੂੰ ਬਈ ਸੋਨੀ ਨਾਲ ਮਿਲਾਉਣੇ ਆ, ਟਰੈਕਟਰ ਬਾਰੇ ਦਿੰਨੇ ਆ ਜਾਣਕਾਰੀ। ਆਜੋ ਅੱਗੇ ਵੀਡੀਓ ਕਰਦੇ ਹਾਂ ਕੰਟੀਨਿਊ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ, ਹੋਰ ਜੀ ਠੀਕ ਠਾਕ ਹੋ?
ਵਧੀਆ ਬਾਈ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ ਜੀ।
ਅੱਜ ਫਿਰ ਕੀ ਸੱਪ ਕੱਢ ਲਏ?
ਹੈਂ,
ਅੱਜ ਕੀ ਸੱਪ ਕੱਢ ਲਏ?
ਸੱਪ ਨਹੀਂ ਅੱਜ ਤੱਕ ਨੁਕਰਾ ਲੈ ਕੇ ਆਏ ਆਂਗੇ।
911 ਹੈ।
ਹਾਂ, ਜਿਹੜੇ ਟਾਵੇਂ ਟੱਲੇ ਹੀ ਰਹਿ ਗਏ।
ਠੀਕ ਹੈ ਬਾਈ।
ਹਾਂ, ਮੰਨ ਕੇ ਚੱਲ ਵੀ ਚੰਗੇ ਤਾਂ 100 ਚੋਂ 5-4 ਹੀ ਕਹਿ ਸਕਦੇ ਆਂਗੇ ਆਪਾਂ। ਆਹ ਮੋਡੀਫਿਕੇਸ਼ਨ ਵਾਲੇ ਲਾਲਾ ਉਹ ਤਾਂ ਮਿਲੀ ਜਾਂਦੇ ਆਗੇ ਹਨਾ, ਤਿਆਰ ਕਰੀ ਜਾਂਦੇ ਆਗੇ, 7-7 8-8 ਲੱਖ ਰੁਪਈਆ ਵੀ ਲਾਈ ਜਾਂਦੇ ਆ।
ਠੀਕ ਹੈ। ਹਾਂ ਬਾਈ। ਹਾਂ।
ਗੱਲ ਕਰ ਜਿਵੇਂ ਪੁਰਾਣਾ ਰੀਜਨਲ ਚੰਗਾ ਟਰੈਕਟਰ ਉਹ ਬਹੁਤ ਘੱਟ ਰਹਿ ਗਏ।
ਹਾਂ ਬਾਈ। ਹਾਂ ਬਾਈ। ਹਾਂ।
ਹਾਂ, ਟਾਵੇਂ ਟਾਵੇਂ ਹੀ ਰਹਿ ਗਏ।
ਹਾਂਜੀ ਬਾਈ।
ਇਹ ਆਪਾਂ ਟਰੈਕਟਰ ਦੀ ਗੱਲ ਕਰੀਏ 2000 ਤੇ ਇੱਕ ਮਾਡਲ ਆਗਾ।
2001 ਮਾਡਲ।
ਹਾਂ, ਹੋ ਸਕਦਾ ਤੇਰੀ ਵੀਡੀਓ ਦੇਖਣ ਵਾਲਾ ਜਾਂ ਦੇਖੀ ਜਾਂਦਾ ਹੋਵੇ ਜਿਹੜਾ ਰੰਗ ਦੇਖ ਕੇ ਤਾਂ ਐਂ ਆਖੇ ਵੀ ਯਾਰ ਇਹ ਤਾਂ ਤਿਆਰ ਹੋਇਆ ਹੋਇਆ ਹੈਗਾ ਹਨਾ, ਪੱਠੀ ਪੇਂਟ ਵੱਜਿਆ ਹੋਇਆ, ਜਿਵੇਂ ਆਪਾਂ ਆਹ ਟੈਂਕੀ ਤੇ ਕੈਮਰਾ ਮਾਰੀ।
ਹਾਂ ਬਾਈ। ਹਾਂ ਹਾਂ ਬਾਈ। ਹਾਂ ਬਾਈ।
ਇੱਕ ਤਾਂ ਹੁੰਦਾ ਵੀ ਕੱਲਾ ਖਣੀ ਰੰਗ ਜਾ ਪਿਆ ਹੁੰਦਾ, ਚਮਕ ਚਮਕ ਜੀ ਨਹੀਂ ਹੁੰਦੀਗੀ।
ਹਾਂ ਬਾਈ। ਹਾਂ।
ਇਹ ਟਰੈਕਟਰ ਮੰਨ ਕੇ ਚੱਲ ਵੀ ਰੀਜਨਲ ਆ ਸਾਰਾ, ਹਾਂ ਚਮਕ ਵੀ ਟਰੈਕਟਰ ਦੇ ਉਵੇਂ ਪਈ ਹੈਗੀ।
ਠੀਕ ਹੈ ਬਾਈ। ਹਾਂ ਬਾਈ। ਹਾਂ।
ਤੇ ਜੇ ਆਪਾਂ ਵਿੱਚੋਂ ਹਨਾ ਆ ਦੇਖੀ,
ਹਾਂ ਬਾਈ।
ਹਜੇ ਤੱਕ ਮੰਨ ਕੇ ਚੱਲ ਵੀ ਆ ਸਾਰਾ ਟਰੈਕਟਰ ਨਾ ਰੀਜਨਲ ਹੈਗਾ।
ਠੀਕ। ਕਿਹਦੇ ਕਲਮ ਨਹੀਂ ਲੱਗੀ ਬਾਈ?
ਬਾਕੀ ਇਹਦੇ ਤੇ ਕਲਮ ਵੀ ਲੱਗੀ ਆ, ਉਹ ਵੀ ਦੱਸਾਂਗੇ ਕਿੱਥੇ ਕਿੱਥੇ ਲੱਗੀ ਹੈਗੀ।
ਠੀਕ ਹੈ ਬਾਈ।
ਤੇ ਇਹਦੇ ਤੇ ਕਲਮ ਪਤਾ ਕੀ ਹੈਗੀ, ਇਹਦੇ ਜਿਵੇਂ ਕੰਪਨੀ ਵੱਲੋਂ ਇਹ ਸਿੰਪਲ ਸਟੀਅਰਿੰਗ ਆਇਆ ਸੀਗਾ 2000 ਤੇ ਇੱਕ ਮਾਡਲ ਚ, 2002-3 ਚ ਕੀ 911 ਦਾ ਸਿੰਪਲ ਸਟੀਅਰਿੰਗ ਹੀ ਆਇਆ ਹੈਗਾ।
ਹਾਂ ਬਾਈ। ਹਾਂ ਬਾਈ। ਹਾਂ।
ਇਹ ਪਾਵਰ ਸਟੀਅਰਿੰਗ ਹੋਇਆ ਹੋਇਆ ਟਰੈਕਟਰ ਆਪਾਂ ਕਰਵਾਇਆ।
ਠੀਕ ਹੈ ਬਾਈ।
ਇਹਦੇ ਉੱਤੇ ਮੰਨ ਕੇ ਚੱਲ ਵੀ 35 ਤੋਂ ਲੈ ਕੇ 40,000 ਰੁਪਇਆ ਲਾਇਆ ਆਪਾਂ, ਡਬਲ ਪੰਪ ਵਾਲਾ ਸਾਰਾ ਨਵਾਂ ਸਮਾਨ, ਤੇ ਇਹਦੀ 6 ਮਹੀਨੇ ਦੀ ਗਾਰੰਟੀ ਵੀ ਆ।
ਠੀਕ ਹੈ ਬਾਈ।
ਜੈਕ ਚ ਆਰਮੀ ਡਾਲ ਚ ਜੇਕਰ ਕੋਈ ਨੁਕਸ ਪੈਂਦਾ ਹੈਗਾ 6 ਮਹੀਨਿਆਂ ਤੱਕ, 5 ਲੱਗਣ 50 ਲੱਗਣ, ਇਹਦੇ ਚ ਮੇਰੇ ਆ ਗਏ ਹਨਾ।
ਹਾਂ ਬਾਈ।
ਹਾਂ, ਜੇਕਰ ਕੋਈ ਕਿਸੇ ਨੇ ਊਂ ਪੈ ਪਾੜਤੀ ਜਾਂ ਊਂ ਕੁਛ ਕਰਤਾ ਉਹਦਾ ਤਾਂ ਦੇਖੋ ਹਨਾ, ਉਹ ਤਾਂ ਆਪਾਂ ਨੂੰ ਵੀ ਪਤਾ ਹੈਗਾ ਹੋਣੀਗਾ।
ਠੀਕ ਹੈ ਬਾਈ। ਹਾਂ ਬਾਈ। ਹਾਂ।
ਤੇ ਬਾਕੀ ਇਹ 2001 ਮਾਡਲ ਆ, 65 ਬਾਈ ਦੇ ਹਿੱਸੇ ਵਾਲਾ, ਮੋਟੇ ਆਰਮ ਵਾਲਾ,
ਠੀਕ ਹੈ ਬਾਈ। ਹਾਂ ਬਾਈ।
65 ਬਾਈ ਦੇ ਹਿੱਸੇ ਵਾਲਾ ਆ ਗਿਆ, 2001 ਮਾਡਲ ਆ।
ਹਾਂ ਬਾਈ।
ਤੇ ਜੇਕਰ ਇਹਦੇ ਮੂਹਰਲੇ ਟਾਇਰਾਂ ਦੀ ਗੱਲ ਕਰੀਏ ਤਾਂ ਹੈਗਾ 90 ਪੈਸੇ, ਤੇ ਮਗਰ ਜੇਕੇ ਤੇ, ਹਾਂ ਸੌਰੀ ਗੁੱਡੀਅਰ ਦੇ, ਮਗਰਲੇ ਹੈਗੇ ਆ ਜੇਕੇ ਦੇ
ਠੀਕ। ਕਿਹੜੀ ਕੰਪਨੀ ਦਾ ਟਾਇਰ ਹੈ ਬਾਈ? ਹਾਂ ਬਾਈ। ਠੀਕ ਹੈ ਬਾਈ। ਕਿੰਨੇ ਕੁ ਪਰਸੈਂਟ ਹੋਣਗੇ ਟਾਇਰ ਬਾਈ?
80 ਪੈਸੇ ਲਾ ਲਊ, ਹੈ ਤਾਂ 90 80 ਲਾ ਲਓ। ਬਾਕੀ ਆ ਰਿੰਬਾਂ ਦੀ ਕੰਡੀਸ਼ਨ ਚੈੱਕ ਕਰਾਉ, ਕੋਈ ਇਹ ਇੱਕ ਖਾਸੀਅਤ ਇਹਦੇ ਚ ਇਹ ਆ, ਕੋਈ ਇਹ ਤੂੜੀ ਵਾਲੀ ਤੇ ਨਹੀਂ ਚੱਲਿਆ, ਕੋਈ ਇਹ ਵੱਡੀ ਕੰਬਾਈਨ ਤੇ ਨਹੀਂ ਚੱਲਿਆ, ਕੋਈ ਇਹ ਡੋਲੂ ਕਰਾਹੇ ਤੇ ਨਹੀਂ ਚੱਲਿਆ ਹੋਇਆ ਟਰੈਕਟਰ। ਇਹਦਾ ਨਾ ਸਾਰਾ ਕੁਝ ਵਰਕਿੰਗ ਆ।
ਠੀਕ ਹੈ ਬਈ।
ਮੰਨ ਕੇ ਚੱਲ ਵੀ ਆਹ ਹੁੱਕ ਵਾਲੀਆਂ ਨਾ ਕਿੱਲੀਆਂ ਗੁੱਲੀਆਂ ਦਿਖਾ ਦੇ, ਨਹੀਂ ਨਾ ਵਾਢੇ ਪੈਨ ਬਣੇ ਪਏ ਹੁੰਦੇ ਆ ਇਹਨਾਂ 'ਚ।
ਹਾਂ ਬਈ। ਹਾਂ ਬਈ, ਹਾਂ।
ਕਿਉਂ ਜੇ ਡੋਲੂ ਕਰਾਹੇ ਤੇ ਜਾਂ ਟਰਾਲੇ ਟਰੂਲੇ ਤੇ ਚੱਲਿਆ ਹੋਵੇ।
ਹਾਂ ਬਈ।
ਆਹ ਚੀਜ਼ਾਂ 'ਚ ਭੋਰਾ ਪਲੇ ਨਹੀਂ ਕਿਤੇ ਵੀ, ਲੈਂਕਾਂ ਸ਼ੈਂਕਾਂ ਨਾਲ ਦੀਆਂ। ਆਹ ਚੀਜ਼ਾਂ ਹਜੇ ਤੱਕ ਹੁੱਕ ਵੀ ਨਾਲ ਦੀ ਘੁੱਕਦੇ ਵਾਲੀ ਆ।
ਠੀਕ ਹੈ ਬਈ।
ਇਹ ਕਈ ਵਾਰੀ ਰੱਬ ਨਾ ਕਰੇ ਟਰਾਲੀ ਪਲਟ ਜੇ, ਆਹ ਹੁੱਕ ਘੁੱਕ ਜਾਂਦੀ ਸੀਗੀ।
ਹਾਂ ਹਾਂ ਬਈ।
ਨਹੀਂ ਲੋਕ ਕੀ ਆ ਨਾ ਵੈਲਡ ਕਰਾ ਦਿੰਦੇ ਆਗੇ, ਇਹਦੇ ਨਾਲ ਦੀ ਉਹ ਵੀ ਵਰਕਿੰਗ ਆ।
ਠੀਕ ਹੈ। ਹਾਂ ਬਈ, ਹਾਂ। ਠੀਕ ਹੈ ਬਈ।
ਬਾਕੀ ਆ ਮਗਰਾਡਾਂ ਦੀ ਕੰਡੀਸ਼ਨ ਦਿਖਾ ਦਿਓ।
ਮਗਰਾਡਾ ਤਾਂ ਨਹੀਂ ਵੱਜਿਆ ਪਿੰਡ ਬਾਈ?
ਹਜੇ ਤੱਕ ਬੈਠਣ ਵਾਲੀ ਜਗ੍ਹਾ ਤੋਂ ਵੀ ਰੰਗ ਨਹੀਂ ਲਿਆਗਾ। ਇਹਦੇ ਵੱਜਿਆਗਾ, ਉਹ ਵੀ ਦਿਖਾਵਾਂਗੇ ਕਿੱਥੇ ਵੱਜਿਆ।
ਠੀਕ ਹੈ। ਹਾਂ ਬਈ।
ਇਹਦੇ ਨਾ ਇੱਕ ਥਾਂ ਤੇ ਪਹਿਲੇ ਪਾਸੇ ਆ ਸ਼ਾਇਦ, ਆ ਨਹੀਂ ਜਿਵੇਂ ਆ ਟਾਂਕਾ ਜਿਹਾ ਲੱਗਿਆ ਕੋਈ ਨਾ ਕੋਈ ਕਿਤੇ ਕਿਤੇ ਕੋਈ ਮਾੜਾ ਮੋਟਾ ਟਾਂਕਾ ਲੱਗਿਆ ਉੱਥੇ ਮਾੜਾ ਮੋਟਾ ਉਹ ਲੈਦੀ ਦਿਸੀ ਜਾਂਦਾ।
ਹਾਂ ਬਈ। ਠੀਕ ਹੈ, ਬੈਠਣ ਵਾਲੀ ਜਗ੍ਹਾ ਤੇ ਨਹੀਂ ਕਿਤੇ ਵੱਜਿਆ?
ਨਾ ਨਾ ਨਾ, ਹੋਰ ਕਿਤੇ ਨਹੀਂ, ਮਗਰਾਡਾਂ ਤੇ ਉਹ ਤੇ ਕਿਤੇ ਨਹੀਂ, ਆਹ ਟੈਂਕੀ ਤੇ ਕਿਤੇ ਨਹੀਂ, ਸ਼ੋ ਤੇ ਕਿਤੇ ਨਹੀਂ, ਬਾਡੀ ਤੇ ਪਤਾ ਕਿਵੇਂ ਵੀ ਜਿਹੜੇ ਤੇ ਆਹ ਚੀਜ਼ ਹੋਈ ਹੈ ਨਾ, ਪਾਵਰ ਸਟੀਅਰਿੰਗ ਹੋਇਆਗਾ ਮਾੜੀ ਮੋਟੀ, ਇਹ ਚੀਜ਼ਾਂ ਦੀ ਹੋਈ ਹੈਗੀ, ਹੋਰ ਨਹੀਂ ਕਿਤੋਂ ਹੋਈ।
ਹਾਂ ਬਈ। ਹਾਂ ਬਈ। ਹਾਂ ਬਈ।
ਸ਼ੋ ਦੀ ਕਿਤੋਂ ਨਹੀਂ ਹੋਈ, ਮਗਰਾਡਾਂ ਦੀ ਕਿਤੋਂ ਨਹੀਂ ਹੋਈਗੀ, ਇਹ ਚੀਜ਼ਾਂ ਦੀ ਕਿਤੋਂ ਨਹੀਂ ਹੋਈ।
ਠੀਕ। ਹਾਂ ਬਈ।
ਬਾਕੀ ਹਜੇ ਤੱਕ ਨਾ ਟਰੈਕਟਰ ਦਾ ਮਾਡਲ ਤਾਂ ਇਹ ਹੈਗਾ 2001 ਤੇ ਇਹ ਟਰੈਕਟਰ ਨੂੰ ਮੰਨ ਕੇ ਚੱਲੋ ਵੀ ਇੱਥੇ ਨਾ ਮਾਰਕਾ ਲੱਗਿਆ ਹੋਊਗਾ,
ਹਾਂ ਬਈ। ਹਾਂ ਬਈ।
ਢੱਕਣ ਖੁੱਲਿਆ ਪਿਆ ਤਾਂ ਹੀ ਆਹ ਪਾਣੀ। ਇਹ 2000 ਤੇ ਇੱਕ ਮਾਡਲ ਦਾ ਰੈਡੀਏਟਰ ਵੀ ਟਰੈਕਟਰ ਦਾ ਨਾਲ ਦਾ, 24 ਸਾਲ ਹੋ ਗਏ।
ਠੀਕ ਹੈ ਬਈ।
ਇੱਥੇ ਮੰਨ ਕੇ ਚੱਲ 20 20 21 21 ਮਾਡਲਾਂ ਦੇ ਰੈਡੀਏਟਰ ਬਦਲੇ ਪਏ ਹੁੰਦੇ ਆ।
ਨਾਲ ਦੇ ਨਹੀਂ ਰਹਿੰਦਾ।
ਹੁਣ ਤੂੰ ਇਹਦੇ ਤੋਂ ਅੰਦਾਜ਼ਾ ਲਾ ਲਾ ਵੀ ਹਜੇ ਤੱਕ ਇੱਕ ਮਾਡਲ ਦਾ ਰੈਡੀਏਟਰ ਨਾਲ ਦਾ 24 ਸਾਲ ਹੋ ਗਏ, ਇਹ ਟਰੈਕਟਰ ਕਿੰਨਾ ਕੁ ਚੱਲਿਆ ਹੋਊਗਾ।
ਹਾਂ ਬਈ। ਹਾਂ, ਕਿੰਨਾ ਕੁ ਚੱਲਿਆ ਬਈ?
ਫਸਟ ਓਨਰ ਦਾ ਟਰੈਕਟਰ ਆ, ਲੋਕਲ ਸਭ ਆਪਣੇ ਬਠਿੰਡੇ ਦਾ ਨੰਬਰ ਆ PB03।
ਠੀਕ ਹੈ ਬਈ। ਹਾਂ ਬਈ।
ਆਪਣੇ ਗਵਾਂਢ 'ਚ ਹੀ ਨਵਾਂ ਨਿਕਲਿਆ ਹੋਇਆ,
ਠੀਕ ਹੈ ਬਈ।
ਆਪਣੇ ਗਵਾਂਢ 'ਚ ਹੀ ਨਵਾਂ ਨਿਕਲਿਆ ਹੋਇਆ, ਨਾਂ ਨੂੰ ਤਾਂ ਇਹ ਹੁੰਦਾ ਨਹੀਂ।
ਹਾਂ ਬਈ।
ਡਾਕੂਮੈਂਟ ਸਾਰੇ ਕੰਪਲੀਟ ਮਿਲ ਜਾਣਗੇ, ਆਧਾਰ ਕਾਰਡ ਮਿਲ ਜੂਗਾ ਬੰਦਿਆਂ ਦਾ।
ਠੀਕ ਹੈ ਬਈ। ਹਾਂ ਬਈ।
ਫਸਟ ਪਾਰਟੀ ਦਾ ਟਰੈਕਟਰ ਆ।
ਹਾਂ ਬਈ।
ਇੱਕ ਖਾਸੀਅਤ ਇਹਦੇ 'ਚ ਇਹ ਵੀ ਆ, ਇਹਨਾਂ ਦੀ ਮਗਰੋਂ ਜੋ ਘੈਂ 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 ਜੇ ਕਰਦੇ ਹੁੰਦੇ ਆਗੇ, ਮਗਰਲੇ ਹਿੱਸੇ 'ਚ ਚੂੰ ਦੀ ਆਵਾਜ਼ ਵੀ ਹੋਵੇ ਤੇ ਉਹਦੀ ਮੇਰੀ ਗਾਰੰਟੀ ਹੈਗੀ।
ਹਾਂ ਬਈ। ਹਾਂ ਬਈ।
ਬੰਦਾ ਭਾਵੇਂ ਆਉਣ ਜਾਣ ਦਾ ਖਰਚਾ ਵੀ ਲੈ ਲੇ, ਜੇ ਟਰੈਕਟਰ ਚਲਾਈ ਚ ਨਾ ਪਾਸ ਆਵੇ ਜਾਂ ਕੰਡੀਸ਼ਨ ਕਰਨਾ।
ਠੀਕ ਹੈ ਬਈ। ਠੀਕ ਹੈ ਬਈ।
ਤੇ ਬਾਕੀ ਇੱਕ ਚੀਜ਼ ਹੋਰ ਆ, ਪੰਪ ਪੁੰਪ ਵੀ ਟਰੈਕਟਰ ਦਾ ਨਾਲ ਦਾ ਹਜੇ ਤੱਕ। ਤੈਨੂੰ ਸਟਾਰਟਿੰਗ ਵੀ ਦਿਖਾ ਦਿੰਨੇ ਆਗੇ।
ਹਾਂ ਬਈ। ਇੱਕ ਉਂਗਲ ਦੀ ਹੋਣਾ ਹੈ ਬਈ।
ਸਪੀਡੋਮੀਟਰ ਚੈੱਕ ਕਰਾ ਦੇ, ਸਪੀਡੋਮੀਟਰ ਵੀ ਚੱਲਦੇ ਆ ਹਜੇ ਤੱਕ।
ਸਪੀਡੋਮੀਟਰ ਬੱਤੀਆਂ ਬੁੱਤੀਆਂ ਹਾਰਨ ਵਾਲੀ ਸੁੱਚ ਵੀ ਨਾਲ ਦੀ ਆ ਯਾਰ ਅਜੇ ਤੱਕ ਟਰੈਕਟਰ ਤੇ ਨਾਲ ਦਾ ਕੰਪਨੀ ਵੱਲੋਂ ਅੱਜ ਤੱਕ ਰੇਸ ਹੀ ਬੰਦ ਹੁੰਦਾ।
ਹਾਂ ਬਾਈ। ਠੀਕ ਆ ਬਾਈ। ਠੀਕ ਆ ਬਾਈ।
ਇੱਕ ਖਾਸੀਅਤ ਇਹਦੇ ਚ ਇਹ ਵੀ ਆ, ਇਹਦਾ ਮੰਨ ਕੇ ਚੱਲ ਵੀ ਬਾਹਲਾ ਤਾਂ ਆਪਾਂ ਚਲੋ ਕਹਿੰਦੇ ਨਹੀਂਗੇ, ਘੱਟੋ ਘੱਟ ਮੰਨ ਕੇ ਚੱਲੋ ਵੀ ਨਾਲ ਦਾ 70% ਇੰਜਨ ਪਿਆ ਹੈਗਾ, ਘੱਟੋ ਘੱਟ ਕਹਿਣਾ, ਇਹ ਤੋਂ ਵੱਧ ਆਵੇ ਵੱਧ ਨਿਕਲੂਗਾ, ਆਪਾਂ ਘੱਟ ਤੋਂ ਘੱਟ ਦੱਸਦੇ ਹਾਂ ਤੇ ਨਾਲ ਦਾ।
ਹਾਂ ਬਾਈ। ਹਾਂ ਹਾਂ ਬਾਈ। ਠੀਕ ਹੈ ਬਾਈ। ਹਾਂ ਬਾਈ। ਠੀਕ ਹੈ ਬਾਈ।
ਹਜੇ ਤੱਕ ਇਹ ਗੱਲ ਨਹੀਂ ਵੀ ਟਰੈਕਟਰ ਨੂੰ ਕਿਤੇ ਚਾਬੀ ਲੱਗੀ ਹੋਊ ਜਾਂ ਲੱਗਣ ਵਾਲੀ ਹੋਊ, ਨਾ ਇੰਜਨ ਨੂੰ, ਨਾ ਗੇਅਰ ਨੂੰ, ਨਾ ਪੰਪ ਨੂੰ।
ਹਾਂ ਬਾਈ।
ਇਹ ਟਰੈਕਟਰ ਤਾਂ ਮੰਨ ਕੇ ਚੱਲੋ ਵੀ ਆਪਾਂ ਲਿਆਗਾ, ਇਹ ਟਰੈਕਟਰ ਤਾਂ ਨਾ ਚੱਲਿਆ ਕੀ ਆ, ਨਾ ਮਾੜਾ ਮੋਟਾ ਹੀ ਚੱਲਿਆ, ਤੋਰੇ ਫੇਰੇ ਚ ਸ਼ੌਂਕ ਨੂੰ ਚੱਲਿਆਗਾ, ਕੋਈ ਇਹ ਟਰੈਕਟਰ ਤੋਂ ਕੰਮ ਨਹੀਂ ਲਿਆ ਗਿਆ, ਟਰੈਕਟਰ ਖੜਾ ਹੀ ਰਿਹਾਗਾ।
ਠੀਕ ਹੈ ਬਾਈ। ਹਾਂ ਬਾਈ। ਠੀਕ ਹੈ। ਹਾਂ ਬਾਈ। ਠੀਕ ਹੈ।
ਵੱਧ ਤਾਂ ਮਾੜਾ ਮੋਟਾ ਤੋਰਾ ਫੇਰਾ ਹੁੰਦਾ, ਤੋਰਾ ਫੇਰਾ ਤਾਂ ਐ ਲਾ ਲਓ ਵੀ ਇਹਦੀ ਆ ਦੂਜੀ ਜੋੜੀ ਆ, ਜਿਹੜੀ ਆ ਟਾਇਰਾਂ ਦੀ ਜੋੜੀ ਹੈਗੀ ਨਾ, ਦੂਜੀ ਜੋੜੀ ਆ।
ਠੀਕ ਹੈ ਬਾਈ। ਠੀਕ ਹੈ ਬਾਈ। ਹਾਂ ਬਾਈ।
ਤੇ ਇਹ ਜੋੜੀ ਤਾਂ ਹੈਗੀ ਆ ਮੰਨ ਕੇ ਚੱਲੋ ਵੀ 90 ਪੈਸੇ, 90 ਪੈਸੇ, ਲੇਕਿਨ ਇਹ ਸਨ ਮੈਨੂੰ ਲੱਗਦਾ 17 ਦੀ ਚੜੀ ਪਈ ਆ, ਸੌਰੀ 18 ਦੀ, 7 ਸਾਲ ਹੋ ਗਏ ਤੇ ਹਜੇ ਤੱਕ ਕਿੰਨੇ ਕੁ ਘਸਾਤੇ, ਬਹੁਤ ਘੱਟ ਚੱਲਿਆ ਹੋਇਆ ਟਰੈਕਟਰ, ਚੰਗਾ
ਹਾਂ ਬਾਈ। ਠੀਕ ਹੈ ਬਾਈ। ਹਾਂ ਬਾਈ। ਹਾਂ ਬਾਈ।
ਰੀਜਨਲ ਟਰੈਕਟਰ ਹੈਗਾ। ਬਾਕੀ ਇੰਜਨ ਗੇਅਰ ਦੀ ਜਿਹੜੀ ਚੀਜ਼ ਤੁਹਾਨੂੰ ਦੱਸਤੀ, ਬੰਦਾ ਆਵੇ ਵਾਹ ਕੇ ਤਸੱਲੀ ਕਰਕੇ ਲੈ ਜੇ, ਕੋਈ ਚੱਕਰ ਵਾਲੀ ਗੱਲ ਨਹੀਂ।
ਉਵੇਂ ਨਿਕਲੂ। ਹਾਂ ਬਾਈ।
ਰੰਗ ਪੇਂਟ ਜਿੰਨਾ ਦੱਸਤਾ ਤੁਹਾਨੂੰ ਵੀ ਆਹ ਚੀਜ਼ ਦੀ ਤਾਂ ਆਪਣੀ ਫੁੱਲ ਗਾਰੰਟੀ ਹੈਗੀ, ਸ਼ੋ ਦੀ, ਟੈਂਕੀ ਦੀ, ਮਗਰਾਡਾਂ ਦੀ, ਥੱਲੇ ਦੀ ਮਾੜੀ ਮੋਟੀ ਬਾਈ ਹੋਈ ਆ, ਜਿੱਥੋਂ ਇੱਥੋਂ ਪਾਵਰ ਸਟੀਅਰਿੰਗ ਹੋਇਆ ਵਾ ਮਾੜਾ ਮੋਟਾ ਉਹ ਸੀਗਾ ਨਾ, ਜਿਵੇਂ ਆਹ ਦੇਖੋ ਇੱਥੋਂ ਲਾਲ ਜਿਹਾ ਨਿਕਲਿਆ ਹੁੰਦਾ ਥੱਲੇ ਮਾੜਾ ਮੋਟਾ ਕਿਤੇ ਟੱਕ ਟੱਲਾ ਸੀਗਾ ਹਨਾ, ਆਹ ਨਾਲੀਆਂ ਨੱਪਿਆਂ ਤੇ ਐਂਡ ਉਂਡ ਲਾਏ ਹੈਗੇ, ਇੱਥੋਂ ਹੋਇਆ ਵਾ ਮਾੜਾ ਮੋਟਾ, ਹੋਰ ਨੀਗਾ ਬਾਹਲਾ ਨੀਗਾ।
ਠੀਕ ਹੈ ਬਾਈ। ਹਾਂ ਬਾਈ। ਹਾਂ ਹਾਂ ਬਾਈ। ਬਸ ਠੀਕ ਹੈ ਬਾਈ।
ਪਹਿਲੇ ਪਾਸੋਂ ਬਲਾਕ ਬਲੂਕ ਚੈੱਕ ਕਰਵਾ ਦਿਓ, ਇਧਰੋਂ ਟਰੈਕਟਰ ਸਾਰਾ ਰੇਜ ਨਾਲ ਆਗਾ।
ਠੀਕ ਹੈ ਬਾਈ।
ਹਾਂ, ਇਧਰੋਂ ਬਾਡੀ ਚੈੱਕ ਕਰਾ ਦਿਓ, ਸਾਰਾ ਸੁੱਕਾ ਟਰੈਕਟਰ ਪਿਆ, ਇਧਰੋਂ ਵੀ ਟੈਂਕੀ ਚੈੱਕ ਕਰਾ ਦਿਓ, ਆਹ ਨੰਬਰ ਪਲੇਟਾਂ ਪਲੂਟਾਂ ਵਿੱਚੋਂ ਮਗਰਾਡਾਂ ਦੀ ਕੰਡੀਸ਼ਨ ਚੈੱਕ ਕਰਵਾ ਦੇ, ਟਰੈਕਟਰ ਤੇ ਚਮਕ ਚਮਕ ਪਈ ਆ।
ਹਾਂ ਬਾਈ।
ਮੇਨ ਗੱਲ ਤਾਂ ਕੀ ਆ, ਆਹ ਇੰਡੀਕੇਟਰ ਵੀ ਨਾਲ ਦੇ ਆ ਯਾਰ, 2001 ਮਾਡਲ ਦਾ ਆ ਵੀ ਕੋਈ ਬੰਦਾ ਸਾਫ਼ ਕਰਦੇ ਕੋਈ ਦੁਬਾਰੇ ਲੱਗੇ ਆ ਗਏ, ਭਾਵੇਂ ਆਉਣ ਜਾਂਦਾ ਤੇਲ ਦਾ ਖਰਚਾ ਲੈ ਜੀ ਯਾਰ, ਹੋਰ ਦੱਸ।
ਹਾਂ ਬਾਈ। ਠੀਕ ਹੈ ਬਾਈ। ਹਾਂ ਹਾਂ। ਠੀਕ ਹੈ ਬਾਈ।
ਹਾਂ ਹਾਂ ਹਾਂ, ਬਾਕੀ ਇੰਨੇ ਚੰਗੇ ਟਰੈਕਟਰ ਬਹੁਤ ਟਾਵੇਂ ਟਾਵੇਂ ਰਹਿ ਗਏ। ਹੁਣ ਕੀ ਆ, ਮੋਡੀਫਿਕੇਸ਼ਨ ਵਾਲੇ ਤਾਂ ਮਿਲੀ ਜਾਂਦੇ ਆ, ਲੋਕ ਕਈ ਕਹਿੰਦੇ ਬਈ ਮੈਂ 65 ਬਾਈ ਵੀ ਹੋਇਆ ਲੈਣਾ ਹੈਗਾ।
ਹਾਂ ਬਾਈ।
ਗੱਲ ਕਰ ਜਿਹੜੀ ਹਾਲੇ ਦੀ ਰੀਜਨਲ ਦੀ ਕੁਆਲਿਟੀ ਆ, ਉਹ ਰੀਜਨਲ ਦੀ ਹੀ ਰਹਿਣੀ ਹੈਗੀ, ਭਾਵੇਂ ਲੱਖ ਤੇ 10 ਲੱਖ ਰੁਪਇਆ ਲਾ ਦੇ, ਜਿਹੜਾ ਰੀਜਨਲ ਵਾਲਾ ਉਹ ਰੀਜਨਲ ਹੀ ਰਹਿਣਾ।
ਹਾਂ ਹਾਂ ਬਾਈ। ਹਾਂ, ਰੀਅਲ ਦਾ ਰੀਜਨ ਆ। ਹਾਂ ਬਾਈ।
ਇਹ ਇਹਨੂੰ ਲਊਗਾ ਉਹ ਬੰਦਾ ਜਿਹੜੇ ਨੂੰ ਪਰਖ ਆ, ਪਰਖ ਵਾਲਾ ਬੰਦਾ।
ਪਰਖ।
ਕਈ ਤਾਂ ਆਮ ਤਾਂ ਰੇਟ ਸੁਣ ਕੇ ਇਹ ਤਾਂ ਬਈ ਇੰਨੇ ਦਾ ਮਿਲ ਜਾਂਦਾ, ਇਹ ਇੰਨੇ ਦਾ ਮਿਲ ਜਾਂਦਾ।
ਹਾਂ ਬਾਈ।
911 1.5 ਲੱਖ ਦਾ ਵੀ ਪਿਆ ਤੇ 911 5 ਲੱਖ ਦਾ ਵੀ ਪਿਆ ਹੈਗਾ, ਅੱਡੋ ਅੱਡ ਕੰਡੀਸ਼ਨ ਤੇ ਡਿਪੈਂਡ ਕਰਦਾ ਹੈਗਾ।
ਹਾਂ ਬਾਈ। ਹਾਂ ਬਾਈ। ਸਹੀ ਗੱਲ ਹੈ ਬਾਈ।
ਹਾਂ ਹਾਂ ਹਾਂ, ਬਾਕੀ ਅੱਡੋ ਅੱਡ ਹਰੇਕ ਦੀ ਸਮਝ ਹੁੰਦੀ ਆ ਹਨਾ।
ਹਾਂ ਬਾਈ।
ਤੇ ਬਾਕੀ ਇਹ ਤੁਹਾਨੂੰ ਦੱਸਿਆ ਵੀ 2001 ਮਾਡਲ ਆ, 3,85,000 ਆਪਣੀ ਡਿਮਾਂਡ ਆ।
ਠੀਕ ਹੈ ਬਾਈ।
ਹੁਣ ਕੋਈ ਡਿਮਾਂਡ ਸੁਣ ਕੇ ਕਹਿਣਗੇ ਬਈ ਇੰਨੇ ਦਾ ਉਹ ਹਾਲੈਂਡ ਮਿਲ ਜਾਂਦਾ, ਜੇ ਮਿਲ ਜਾਂਦਾ। ਗੱਲ ਕਰ ਬਈ ਜਿਹੜੇ ਨੇ ਇਹ ਲੈਣਾ ਨਾ, ਉਹਨੇ ਇਹ ਹੀ ਲੈਣਾ।
ਉਹਨੇ ਆਹੀ ਲੈਣਾ। ਹਾਂ ਬਾਈ।
ਇੱਕ ਗੱਲ ਹੋਰ ਆ, ਜਿਹੜੇ ਬੰਦੇ ਨੂੰ ਪਰਖਾ ਉਹਨੇ ਆ ਕੇ ਇਹਦਾ ਰੇਟ ਵੀ ਨਹੀਂ ਪੁੱਛਣਾ।
ਹਾਂ ਬਾਈ।
ਹਾਂ ਬਈ।
ਜਿਹੜੇ ਨੇ ਸਪੈਸ਼ਲ ਲੈਣਾ, ਜਿਹੜੇ ਕਈ ਹੁੰਦੇ ਆਗੇ ਹਨਾ, ਇਹ ਤਾਂ ਬਾਈ 2.5 ਲੱਖ ਦਾ ਮਿਲ ਜਾਂਦਾ, ਇਹ ਤਾਂ 3 ਦਾ ਮਿਲ ਜਾਂਦਾ, ਇਹ ਤਾਂ 1.5 ਦਾ ਮਿਲ ਜਾਂਦਾ, ਮਿਲ ਵੀ ਜਾਂਦਾ ਬਾਈ, ਇਹ ਗੱਲ ਨਹੀਂ ਮਿਲ ਜਾਂਦਾ।
ਹਾਂ ਬਈ। ਹਾਂ ਬਈ।
ਗੱਲ ਕਰ ਅੱਡੋ ਅੱਡ ਚੀਜ਼ ਦਾ ਤੇ ਕੁਆਲਿਟੀ ਦਾ ਵੱਟਾ ਪੈਂਦਾ ਹੈਗਾ।
ਹਾਂ ਬਈ।
ਲੋਕ 10-10 ਲੱਖ ਰੁਪਏ ਮੋਡੀਫਿਕੇਸ਼ਨਾਂ ਤੇ ਲਾਈ ਜਾਂਦੇ ਹੈਗੇ, ਤੇ ਇਹ ਮੰਨ ਕੇ ਚੱਲ ਕੋਈ ਮੋਡੀਫਿਕੇਸ਼ਨ ਦੀ ਲੋੜ ਨਹੀਂ, ਰੇਹ ਨਾਲ ਆਗਾ।
ਸਹੀ ਗੱਲ ਹੈ ਬਈ। ਹਾਂ ਬਈ।
ਰੇਹ ਨਾਲ ਮੰਨ ਕੇ ਚੱਲ ਵੀ ਰੁਪਈਏ ਚੋਂ ਟਰੈਕਟਰ ਬੰਦਾ 90 ਪੈਸੇ ਕੰਡੀਸ਼ਨ ਮੰਨ ਕੇ ਆਵੇ ਰੰਗ ਪੇਂਟ ਦੀ।
ਠੀਕ ਹੈ ਬਈ। ਹਾਂ ਬਈ।
ਹਾਂ, ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ ਹੈਗੀ।
ਹਾਂ ਬਈ।
ਬਾਕੀ ਕੋਈ ਗੱਲ ਨਹੀਂ, ਜਿਹੜਾ ਆਊਗਾ, ਇਹ ਗੱਲ ਨਹੀਂ ਵੀ ਆਪਾਂ 385 ਮੰਗਦੇ ਵੀ 385 ਦਾ ਹੀ ਦੇਣਾ ਹੈਗਾ। ਕੋਈ ਗੱਲ ਨਹੀਂ, ਮਾਣ ਤਾਣ ਜਿਹੜਾ ਉਹ ਹੋਊਗਾ, ਕਰ ਦਿਆਂਗੇ ਆਪਾਂ ਜਿੰਨਾ ਵੱਧ ਤੋਂ ਵੱਧ ਹੋਊਗਾ।
ਹਾਂ ਬਈ। ਕਿੰਨੇ ਛੱਡ ਦਊਂ ਜਾਇਜ਼ ਆ ਮੁੱਲ ਯਾਰ ਇਹਦਾ ਕਰੀਏ ਆਪਾਂ?
ਸਹੀ ਮਿਹਨਤ ਤਾਂ ਤੈਨੂੰ ਇਹ ਪਿੱਛੇ ਆਪਾਂ ਗੱਲ ਕੀਤੀ ਸੀ ਵੀ ਇਹਦਾ ਮੁੱਲ ਹੀ ਕੋਈ ਨਹੀਂ ਗਾ।
ਹਾਂ ਬਈ।
ਜਿਹੜੇ ਹਿਸਾਬ ਨਾਲ ਟਰੈਕਟਰ ਦੀ ਕੰਡੀਸ਼ਨ ਆ, ਗੱਲ ਕਰ ਆਏ ਆ ਵੀ ਜਦੋਂ ਚੀਜ਼ ਵਪਾਰ ਲਾਈਨ ਚ ਆ ਜਾਂਦੀ ਹੈ ਨਾ, ਉਦੋਂ ਅਗਲਾ ਉਹ ਦੱਸਣਾ ਹੀ ਪੈਂਦਾ, ਕਰਨਾ ਵੀ ਪੈਂਦਾ।
ਹਾਂ ਬਈ। ਮੁੱਲ ਦੱਸਣਾ ਹੀ ਪੈਂਦਾ।
ਹੋ ਸਕਦਾ ਵੀ ਇਹ ਜ਼ਿਮੀਂਦਾਰ ਦੇ ਟਰੈਕਟਰ ਘਰੇ ਖੜਾ ਹੋਵੇ, ਬੰਦਾ ਕਹਦੇ ਮੈਂ ਵੇਚਣਾ ਨਹੀਂ, ਤੇ ਆ ਬੰਦਾ ਆਵੇ ਤੇ ਉਹਨੂੰ ਕਹਦੇ ਵੀ ਆ ਲੈ ਬਈ ਇਹਦਾ 5 ਲੱਖ ਲੈ ਲਾ, ਉਹ ਉਹਨੂੰ 5 ਲੱਖ ਦਾ ਵੀ ਨਹੀਂ ਦਿੰਦਾ ਹੈਗਾ।
ਹਾਂ ਬਈ। ਹਾਂ ਬਈ। ਨਹੀਂ ਦਿੰਦਾ ਬਈ।
ਤੇ ਜਦੋਂ ਵਪਾਰ ਲਾਈਨ 'ਚ ਚੀਜ਼ ਆ ਜਾਂਦੀ ਉਦੋਂ ਮੁੱਲ ਕਰਨਾ ਪੈਂਦਾ।
ਕਰਨਾ ਪੈਂਦਾ ਬਈ।
ਇਹ ਆਪਾਂ ਮੰਨ ਕੇ ਚੱਲ ਮੁੱਲ 3,85,000 ਕਰਦੇ ਆ।
ਹਾਂ ਬਈ।
ਇਹ ਆਪਾਂ ਟਰੈਕਟਰ ਇੱਕ ਹੀ ਰੇਟ ਆ,
ਹਾਂ ਬਈ।
3,60,000 ਦਾ ਟਰੈਕਟਰ ਦੇ ਦਿਆਂਗੇ ਯਾਰ।
ਠੀਕ ਹੈ ਬਈ।
80 ਨਹੀਂ ਕਹਿੰਦੇ ਕਿ ਕੋਈ 75 ਨਹੀਂ ਕਹਿੰਦੇ ਕਿ।
ਹਾਂ ਬਈ।
ਹਾਂ, ਜੇਕਰ ਉਦੋਂ ਬਾਅਦ ਟਰੈਕਟਰ 'ਚ ਆ ਕੇ ਬੰਦਾ ਕੋਈ ਕਮੀ ਕੱਢਦਾ ਹੈਗਾ, ਜਿਵੇਂ ਮਰਜ਼ੀ ਰੇਟ ਕਰ ਲਿਆ, ਆਪਾਂ ਅਗਲੇ ਨੂੰ ਮੋੜ ਦੇਣੀ ਆ।
ਹਾਂ ਬਈ।
ਭਾਵੇਂ ਆਉਣ ਜਾਂਦਾ, ਜੇ ਨਹੀਂ ਵੀ ਪਸੰਦ ਆਉਂਦਾ ਤੇਲ ਦਾ ਖਰਚਾ ਵੀ ਦੇ ਦਿਆਂਗੇ।
ਠੀਕ ਹੈ। ਠੀਕ ਹੈ ਬਈ।
ਹਾਂ, ਜਿੰਨੀਆਂ ਚੀਜ਼ਾਂ ਦੱਸਦੀਆਂ ਇਦੋਂ ਕੋਈ ਪਲੱਸ ਪੁਆਇੰਟ ਵੀ ਨਿਕਲਿਆ ਹੁੰਦਾ ਟਰੈਕਟਰ ਵੀ ਨਿਕਲਿਆ ਹੁੰਦਾ।
ਠੀਕ ਹੈ ਬਈ।
ਬਾਕੀ ਆਪਣਾ ਕੰਟੈਕਟ ਨੰਬਰ ਨੋਟ ਕਰ ਲਓ, 94640 0350, 9464002350।
ਹਾਂ ਬਈ। ਠੀਕ ਹੈ ਬਈ, ਬਹੁਤ ਬਹੁਤ ਮਿਹਰਬਾਨੀ ਬਈ।
ਧੰਨਵਾਦ ਜੀ ਬਹੁਤ ਬਹੁਤ।